ਡਿਸਟ੍ਰਿਕਟ ਪਟਿਆਲਾ ਐਸਐਸਪੀ ਸਾਹਿਬ ਸਰਦਾਰ ਨਾਨਕ ਸਿੰਘ ਦੀ ਗਾਈਡ ਲਾਈਨ ਤੇ ਜੋ ਇੱਕ ਸਾਰੀ ਡਿਸਟ੍ਰਿਕਟ ਪਟਿਆਲਾ ਦੀ ਪੁਲਿਸ ਟੀਮ ਵਚਨਬੱਧ ਹੈ ਕਿ ਕੋਈ ਵੀ ਕ੍ਰਾਈਮ ਹੁੰਦਾ ਉਹਨੂੰ ਐਸ ਸੂਨ ਐਸ ਪੋਸੀਬਲ ਉਹਨੂੰ ਡਿਟੈਕਟ ਕੀਤਾ ਜਾਵੇ ਉਸੇ ਲਈ ਅੱਜ ਕੱਲ 10 ਵਜੇ ਇੱਕ ਇਨਫੋਰਮੇਸ਼ਨ ਰਸੀਬ ਹੋਈ ਇੱਕ ਮਹਿੰਦਰ ਸਿੰਘ ਐਲੀਸ ਮਾਮਾ ਨਾਲ ਦਾ ਬੰਦਾ ਉਹਨੂੰ ਕਿਸੇ ਨੇ ਗੋਲੀ ਮਾਰ ਦਿੱਤੀ ਜਿਵੇਂ ਇਨਫਾਰਮੇਸ਼ਨ ਇਹ ਆਈ ਨਾਲ ਦੀ ਨਾਲ ਡੀਐਸਪੀ ਸਤਨਾਮ ਸਿੰਘ ਐਸਐਚਓ ਗਗਨਦੀਪ ਇਹ ਨਾਲ ਦੀ ਨਾਲ ਮੌਕੇ ਤੇ ਡੱਸ਼ ਕੀਤਾ ਇਹਨਾਂ ਨੇ ਉੱਥੇ ਜਾ ਕੇ ਸਾਰਾ ਜਿਹੜਾ ਮੌਕਾ ਉਹਨੂੰ ਮੌਕੇ ਨੂੰ ਸੁਪਰਵਾਈਜ਼ ਕੀਤਾ ਮੌਕੇ ਦਾ ਵਿਜ਼ਿਟ ਕੀਤਾ ਔਰ ਉਹਨੂੰ ਹਰ ਐਂਗਲ ਦੇ ਨਾਲ ਸੈਂਟੀਫਿਕ ਐਂਗਲ ਨਾਲ ਉਹਨੂੰ ਐਨਲਾਈਜ਼ ਕੀਤਾ ਗਿਆ ਇਸੇ ਤਰ੍ਹਾਂ ਹੀ ਹਿਊਮਨੈਂਟ ਔਰ ਡਿਜੀਟਲ ਫੁੱਟਪ੍ਰਿੰਟਸ ਨੂੰ ਪਿੱਛੇ ਜਾ ਕੇ ਉਹਨੂੰ ਸਾਰਾ ਫਾਲੋਅ ਅਪ ਕੀਤਾ ਗਿਆ ਇਦੇ ਵਿੱਚ ਦੱਸਣ ਵਾਲੀ ਗੱਲ ਹੈ ਕਿ ਉਥੇ ਮਹਿੰਦਰ ਸਿੰਘ ਜਿਹਦਾ ਨਾਮ ਮਾਮਾ ਸੀਗਾ ਉਹਨੂੰ 55-56 ਸਾਲ ਦੀ ਉਮਰ ਹੈ ਦੂਜਾ ਆ ਗਿਆ ਜੀ ਕਨਾਲ ਵਦਵਾ ਉਰਫ ਹਨੀ ਵਦਵਾ ਇਹ ਆਪਸ ਚ ਇਹਨਾਂ ਦੀ ਉਥੇ ਕੋਈ ਤਿੱਖੀ ਬਹਿਸ ਹੋਈ ਉਦੋਂ ਬਾਅਦ ਪੰਜ ਜਿਹੜੇ ਨੇ ਰਵੋਲਵਰ ਸ਼ਾਟਸ ਉਹਦੀ ਬਾਡੀ ਤੇ ਲੱਗੇ ਵਿਦੀਨ 6 ਆਰ ਸਾਰਾ ਕੇਸ ਟ੍ਰੇਸ ਕੀਤਾ ਗਿਆ ਔਰ ਜਿਹੜਾ ਹਨੀ ਵਦਵਾ ਹੈ ਉਹਨੂੰ ਅਰੈਸਟ ਕਰ ਲਿਆ ਗਿਆ ਜਿਹੜਾ ਕ੍ਰਾਈਮ ਦੇ ਵਿੱਚ ਯੂਜ਼ ਹੋਇਆ ਵੈਪਨ ਰਵਲਵਰ ਉਹ ਵੀ ਰਿਕਵਰ ਹੈ ਬੁਲੇਟਸ ਰਿਕਵਰ ਨੇ ਔਰ ਜਿਹੜੀ ਗੱਡੀ ਤੋਂ ਲੈ ਕੇ ਫਰਾਰ ਹੋਇਆ ਸੀ ਉਸ ਤੇ ਮੌਕੇ ਤੇ ਆਇਆ ਤੇ ਬਾਅਦ ਚੋ ਗਿਆ ਉਹ ਵੀ ਰਿਕਵਰ ਹੈ ਪਰ ਬਾਕੀ ਜਿਹੜੀ ਇਹਦੀ ਇਨਵੈਸਟੀਗੇਸ਼ਨ ਉਹ ਕੀਤੀ ਜਾ ਰਹੀ ਹੈ ਔਰ ਜਿਹੜਾ ਇਹਦਾ ਮੋਟਿਵ ਹੈ ਇਹਨਾਂ ਦਾ ਕਿ ਕੀ ਮੋਟਿਵ ਹੈ ਕੀ ਬਹਿਸ ਹੋਈ ਕੀ ਅੱਗੇ ਹੋਰ ਕ੍ਰਿਮੀਨਲ ਐਕਟੀਵਿਟੀ ਕੀ ਸੀ ਜਿਹਦੇ ਕਰਕੇ ਏਡਾ ਵੱਡਾ ਇੱਕ ਕਦਮ ਚੱਕਣਾ ਪਿਆ ਉਹ ਸਾਰੀ ਚੀਜ਼ ਨੂੰ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਉਹ ਸਾਰਾ ਚੀਜ਼ਾਂ ਇਨਵੈਸਟੀਗੇਟ ਕੀਤੀਆਂ ਜਾਣਗੀਆਂ ਉਹਨਾਂ ਨੂੰ ਕੇਸ ਰਿਕਾਰਡ ਤੇ ਲਿਆ ਕੇ ਔਰ ਇਹਦਾ ਕਨਕਲੂਜਨ ਜਿਹੜਾ ਉਹਨੂੰ ਕੋਰਟ ਪੇਸ਼ ਕੀਤਾ ਜਾਵੇ ਸਰ ਇਹ ਉੱਥੇ ਬੈਠ ਕੇ ਡਰਿੰਕ ਕਰ ਰਹੇ ਸੀਗੇ ਆ ਰਵਲਵਰ ਪਿਆ ਤੇ ਜਿਹੜਾ ਕ੍ਰਾਈਮ ਸੀਨ ਜਿਹੜਾ ਵਿੱਚ ਵਿੱਚ ਯੂਜ਼ ਹੋਇਆ ਔਰ ਕਵਰ ਹੋ ਗਿਆ ਜਿਹੜੀਆਂ ਬੁਲੇਟਸ ਨੇ ਔਰ ਕਵਰ ਹੋ ਗਈਆਂ ਨੇ ਤੇ ਇਸ ਕਰਕੇ ਸਾਰਾ ਕੇਸ ਟੁੱਟ ਗਿਆ ਸਰ ਸਰ ਇਹ ਫੈਮਿਲੀ ਨੇ ਦੋ ਨਾਮ ਲਖਾਏ ਨੇ ਤਾਂ ਉਹਨੂੰ ਬਾਅਦ ਅਸੀਂ ਇੱਕ ਜਿਹੜਾ ਸੀਗਾ ਉਹਦੀ ਇੰਟਰੋਗੇਸ਼ਨ ਵੀ ਕਰ ਲਈ ਐ ਔਰ ਬਟ ਅਸੀਂ ਹੁਣ ਹੋਰ ਰਿਮਾਂਡ ਲੈ ਕੇ ਡੀਪਲੀ ਇਨਵੈਸਟਿਗੇਟ ਕਰਾਂਗੇ ਕਿ ਇਹ ਮੋਟਿਵ ਕੀ ਸੀ ਕਿਉਂ ਇੰਨਾ ਹੀ ਨੀਅਸ ਔਰ ਬਰੂਟਰ ਮਰਡਰ ਕੀਤਾ ਗਿਆ ਤਾਂ ਦੋ ਨਾਮ ਕਿਹੜੇ ਕਿਹੜੇ ਦਿਖਾਏ ਨੇ ਕੋਈ ਇੱਕ ਨਾਲ ਹੋਰ ਆ ਸਰ ਉਹ ਹਾਲੇ ਤੱਕ ਪੁੱਛਗਿੱਛ ਜਿਹੜੀ ਇਹ ਗੱਲ ਉਹ ਨਹੀਂ ਨਾਲ ਜੋ ਦੱਸਿਆ ਕੋਲੈਬੋਰੇਟ ਹੋ ਰਹੀ ਹੈ ਉਹ ਬਾਕੀ ਸਾਰੀ ਚੀਜ਼ ਕਰਾਂਗੇ ਤਾਂ ਡਿਊਰਿੰਗ ਕੋਰਸ ਆਫ ਇਨਵੈਸਟਿਗੇਸ਼ਨ ਜਦੋਂ ਪੂਰੀ ਗੱਲ ਸਾਹਮਣੇ ਆ ਗਈ ਫਿਰ ਜ਼ਰੂਰ ਦੱਸਿਆ ਜਾਏਗਾ ਇਕੱਠੀ ਬੈਠੇ ਸੀਗੇ ਦੋਨੋਂ ਜੀ ਹਾਲੇ ਤੱਕ ਦੀ ਮੁੰਡਲੀ ਪੁੱਛਗਿੱਛ ਚ ਦਿੱਸੋ ਕਿ ਨਾਲ ਹੋਰ ਫਰੈਂਚਿਕ ਟੀਮ ਵੀ ਉੱਥੇ ਪਹੁੰਚੀ ਹੈ ਕੋਈ ਖਾਸ ਤਰੀਕ ਤੋਂ ਬਾਅਦ ਟੋਕਲ ਦੇ ਸਾਹਮਣੇ ਆਏ ਕਿ ਸਰ ਬਿਲਕੁਲ ਸਰ ਖਾਸ ਜਿਹੜਾ ਮੌਕੇ ਦੇ ਉੱਤੇ ਸਰ ਮੈਂ ਜਿਵੇਂ ਦੱਸ ਰਿਹਾ ਜੀ ਇੰਨੀ ਛੇਤੀ ਨਾਲ ਇਹਦਾ ਪਹਿਲਾਂ ਕੀਤਾ ਕਿੰਨੇ ਉਹ ਵੀ ਫੜ ਲਿਆ ਗਿਆ 6 ਘੰਟਿਆਂ ਦੇ ਅੰਦਰ ਅੰਦਰ 6 ਸੱਤ ਘੰਟਿਆਂ ਦੇ ਉਦੋਂ ਬਾਅਦ ਵੈਪਨ ਵੀ ਰਿਕਵਰ ਹੈ ਗੱਡੀ ਵੀ ਰਿਕਵਰ ਹੈ ਮੋਟਿਵ ਬਾਰੇ ਔਰ ਕਿਹੜੀ ਇਹੋ ਜੀ ਗੱਲ ਸੀ ਜਿਹੜੀ ਲੈ ਕੇ ਇੰਨਾ ਕੁਝ ਕਰਨਾ ਪਿਆ ਉਹ ਹੁਣ ਤਾਂ ਅਸੀਂ ਜਿਹੜਾ ਇਹਨੂੰ ਰਿਮਾਂਡ ਲੈ ਕੇ ਪ੍ਰੋਪਰ ਸਰ ਜਿਹੜਾ ਇਹਨਾਂ ਕੋਲ ਜਿਹੜੀ ਲੱਜਲੀ ਸੀ ਜਿਹੜਾ ਬਿਲਕੁਲ ਜੀ ਸਰ ਕੋਈ ਪਹਿਲਾਂ ਵੀ ਥ੍ਰੈਟ ਸੀ ਕੀ ਮਾਮਾ ਨਹੀਂ ਸਰ ਹਾਲੇ ਤੱਕ ਦੀ ਸਰ ਸਾਨੂੰ ਉਹਨੇ ਕੋਈ ਪੁਲਿਸ ਨੂੰ ਇਦਾਂ ਦੇ ਕੋਈ ਥ੍ਰੈਟ ਜਾਂ ਉਹਨੇ ਕੋਸਾ ਸੋਸ਼ਲ ਡੇਟ ਕੋਈ ਇਦਾਂ ਦੀ ਨਹੀਂ ਪਾਈ ਹੋਈ ਸੀਗੀ ਉਹ ਸਾਰੀ ਨੂੰ ਅੱਗੇ ਹੁਣ ਮੈਂ ਤਾਂ ਹੀ ਕਹਿ ਰਿਹਾ ਹਾਂ ਹੁਣ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਕੋਈ ਇਨਵੈਸਟ ਕਰਨ ਇਹ ਵੀ ਸੁਣਨ ਚਾਹਦੇ ਕਿ ਇਹਦੇ ਫਾਰਦ ਦੀ ਨਸਲ ਤਾਂ ਤੋੜੀ ਸੀ ਇਹਦੇ ਕੋਈ ਰਿਪੋਰਟ ਸਰ ਮੈਂ ਹੇਰ ਐਂਡ ਸੇ ਸੌਰੀ ਕਾਂਗਾ ਜੀ ਮੈਂ ਹੇਰ ਐਂਡ ਸੇ ਤੇ ਤੁਹਾਨੂੰ ਵੀ ਕਾਂਗਾ ਵਿਸ਼ਵਾਸ ਨਾ ਕਰੋ ਜਿੰਨੀ ਦੇਰ ਸਾਰੀਆਂ ਚੀਜ਼ਾਂ ਔਨ ਰਿਕਾਰਡ ਪ੍ਰੋਪਰ ਨਹੀਂ ਆਉਂਦੀਆਂ ਇਹ ਤਾਂ ਹੁਣ ਰਿਮਾਂਡ ਲਿਆ ਜਾਏਗਾ ਜੀ ਰਿਮਾਂਡ ਲੈ ਕੇ ਫਿਰ ਪ੍ਰੋਪਰ ਸਾਰੀ ਗੱਲ ਸਾਹਮਣੇ ਆਏਗੀ ਸਰ ਕੁਝ ਪਤਾ ਚੱਲੇਗਾ ਕਿ ਪਹਿਲਾਂ ਤੋਂ ਪਲੈਨਿੰਗ ਕਰਕੇ ਆਇਆ ਸੀ ਜਾਂ ਹੀਟ ਆਫ ਮੂਵਮੈਂਟ ਦੇ ਵਿੱਚ ਇਹ ਸਾਰਾ ਕੰਮ ਹੋਇਆ ਸੀ ਸਰ ਮੈਂ ਸੌਰੀ ਮੇਰਾ ਹੁਣ ਕਿਹਾ ਗਿਆ ਅੱਗੇ ਇਨਵੈਸਟੀਗੇਸ਼ਨ ਨੂੰ ਇੰਪੈਕਟ ਪਾਏਗਾ ਜੇ ਮੈਂ ਇਸ ਗੱਲ ਨੂੰ ਕਹਨਾ ਸਰ ਦੋਸ਼ੀ ਕਿਉਂਕਿ ਪਲਾਨਡ ਔਰ ਹੀਟ ਆਫ ਮੂਵਮੈਂਟ ਦਾ ਦੋ ਵੱਖਰੀਆਂ ਵੱਖਰੀਆਂ ਚੀਜ਼ਾਂ ਨੇ ਔਰ ਬਾਅਦ ਚ ਜਾ ਕੇ ਕੋਰਟ ਦੇ ਟ੍ਰਾਇਲ ਦੇ ਵਿੱਚ ਇਦਾਂ ਦਾ ਸਟੇਟਮੈਂਟ ਬਹੁਤ ਵੱਡਾ ਆਬਜੈਕਟ ਬਣਦਾ ਸਰ ਇਹ ਤਾਂ ਕੋਈ ਪਹਿਲਾ ਮਾਮਲਾ ਦਰਜ ਹੈ ਕਿ ਇਹ ਮੁੰਡੇ ਨੂੰ ਹੀ ਕੰ ਨਰੇ ਕੰਮ ਕੀ ਕਰ ਰਹੇ ਸੀ ਦੋਸ਼ੀਆ ਜਿਹੜਾ ਹਾਂ ਨਹੀਂ ਬਦਲ ਸਰ ਕਰ ਲਾਂਗੇ ਸਰ ਚੱਕ ਕੀ ਕਰੇ ਕੰਮ ਕਰਦੇ ਸੀ ਜਿਹੜਾ ਮਰਿਆ ਉਹਦੇ ਵੀ ਨਹੀਂ ਸੀ ਕੋਈ ਨਹੀਂ ਸਰ